ਪੰਚ ਮਨਾਏ, ਪੰਚ ਰੁਸਾਏ, ਪੰਚ ਵਸਾਏ, ਪੰਚ ਗਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ Guru gobind singh ji ਮਹਾਰਾਜ ਸੱਚੀ ਸਰਕਾਰ ਜੀ ਦੇ ਜਦੋਂ ਚੋਜਾਂ ਦੀ ਗੱਲ ਕਰਦੇ ਹਾਂ, ਇਤਿਹਾਸ ਨੂੰ ਵਾਚਦੇ ਹਾਂ ਤੇ ਵਿਸਮਾਦਿਕ ਦਸ਼ਾ ਵਿੱਚ ਗੁਰੂ ਪਾਤਸ਼ਾਹ ਤੋਂ ਵਾਰੇ ਵਾਰੇ ਜਾਣ ਨੂੰ ਦਿਲ ਕਰਦਾ ਹੈ। ਪਿਆਰਿਆਂ ਦੀ ਗਿਣਤੀ ਪੰਜ ਤੇ ਕਕਾਰਾਂ ਦੀ ਗਿਣਤੀ ਵੀ ਪੰਜ। ਪੰਚਮ ਕੜਾਹ ਪ੍ਰਸ਼ਾਦ, ਪੰਜ ਵਸਤੂਆਂ ਨਾਲ ਕੜਾਹ ਪ੍ਰਸ਼ਾਦ ਦੀ ਉਸਾਰੀ, ਗਿਣਤੀ ਪੰਜ। ਤੇ ਖੰਡੇ ਦੀ ਪਹੁਲ ਉਜਾਗਰ ਕਰਨ ਲੱਗਿਆਂ ਜਿਹੜੀਆਂ ਵਸਤਾਂ ਦੀ ਗੁਰੂ ਸਾਹਿਬ ਜੀ ਮੰਗਾਉਂਦੇ ਹਨ, ਉਹਨਾਂ ਦੀ ਗਿਣਤੀ ਵੀ ਪੰਜ। ਪਹਿਲਾ ਖੰਡਾ, ਦੂਸਰਾ ਬਾਟਾ, ਤੀਸਰਾ ਜਲ, ਚੌਥਾ ਪਤਾਸੇ ਤੇ ਪੰਜਵਾਂ ਉਸ ਬਾਟੇ ਥੱਲੇ ਰੱਖਿਆ ਜਾਂਦਾ ਸੁਨਹਿਰਾ। ਇਹ ਪੰਜ ਮੁੱਖ ਚੀਜ਼ਾਂ ਹੋਣੀਆਂ ਅਤੀ ਲਾਜ਼ਮੀ ਹਨ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ। ਖੰਡੇ ਦੀ ਪਹੁਲ ਤਿਆਰ ਕਰਨ ਲੱਗਿਆਂ ਸਤਿਕਾਰਤ ਗੁਰੂ ਦੀ ਬਾਣੀਆਂ ਦੀ ਗਿਣਤੀ ਵੀ ਪੰਜ। ਗੁਰੂ ਪਾਤਸ਼ਾਹ ਜੀ ਇਸ ਜੁਗਤ ਨੂੰ ਸਮਝਾਉਂਦਿਆਂ ਹੋਇਆਂ ਰਮਜ ਬਖਸ਼ਿਸ਼ ਕਰਦੇ ਹਨ ਕਿ ਗੁਰਸਿੱਖੋ, ਮਨੁੱਖਾ ਜਨਮ ਵਿੱਚ ਇਸ ਸੰਸਾਰ ਤੋਂ ਜਿੱਤ ਕੇ ਜਾਣ ਦਾ ਫਾਰਮੂਲਾ ਹੈ, ਉਹ ਪੰਜਾਂ ਦੇ ਵਿੱਚ ਸਮਾਇਆ ਹੋਇਆ ਹੈ। ਪੰਚ ਮਨਾਏ, ਪੰਚ ਰੁਸਾਏ, ਪੰਚ ਵਸਾਏ, ਪੰਚ ਗਵਾਏ। ਇਹਨਾਂ ਪੰਜਾਂ ਦੀ ਰਮਜ ਦੱਸਦਿਆਂ ਹੋਇਆਂ, ਇਸ ਪੰਜ ਗਿਣਤੀ ਦੀ ਰਮਜ ਨੂੰ ਉਜਾਗਰ ਕਰਦਿਆਂ ਹੋਇਆਂ ਗੁਰਬਾਣੀ ਰਾਹੀਂ ਸਾਡੇ ਜੀਵਨ ਦੇ ਵਿੱਚ ਇਸ ਤਰ੍ਹਾਂ ਉਦਾਹਰਣ ਦੇ ਕੇ ਉਜਾਗਰ ਕਰਦੇ ਹਨ ਤੇ ਸਾਨੂੰ ਸਮਝਾਉਂਦੇ ਹਨ ਇਸ਼ਾਰਾ ਦੇ ਕੇ ਕਿ ਦੇਖੋ ਗੁਰਮੁਖੋ, ਇਸ ਸਾਰੀ ਸ੍ਰਿਸ਼ਟੀ ਦੀ ਜਿਹੜੀ ਰਚਨਾ ਹੈ, ਜਿਹੜੀ ਖੇਡ ਹੈ, ਜਿਹੜਾ ਪਸਾਰਾ ਹੈ, ਉਹ ਪੰਜਾਂ ਤੱਤਾਂ ਦੇ ਨਾਲ ਚੱਲ ਰਿਹਾ ਹੈ। ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਪੰਜਾਂ ਤੱਤਾਂ ਦੇ ਨਾਲ ਕੀਤੀ ਗਈ ਹੈ। ਉਹਨਾਂ ਤੱਤਾਂ ਦੀ ਗਿਣਤੀ ਵੀ ਪੰਜ ਹੈ। ਇਸ ਸਾਰੀ ਸ੍ਰਿਸ਼ਟੀ ਦਾ ਪਸਾਰਾ ਵੀ ਇਹਨਾਂ ਪੰਜਾਂ ਤੱਤਾਂ ਕਰਕੇ ਹੀ ਹੈ। ਪੰਚ ਤੱਤ ਕਰ ਤੁਧ ਸ੍ਰਿਸ਼ਟੀ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਏ। ਭਾਵ ਪੰਜਾਂ ਤੱਤਾਂ ਦਾ ਹੀ ਇਹ ਸਾਰਾ ਪਸਾਰਾ ਹੈ ਸ੍ਰਿਸ਼ਟੀ ਦਾ, ਤੇ ਪੰਜਾਂ ਤੱਤਾਂ ਤੋਂ ਹੀ ਇਹ ਸਾਡਾ ਸਰੀਰ ਬਣਿਆ ਹੋਇਆ ਹੈ। ਪੰਚ ਤੱਤ ਮਿਲ ਕਾਇਆ ਕੀਨੀ। ਇਸ ਤੋਂ ਇਸ਼ਾਰਾ ਕਰਦਿਆਂ ਹੋਇਆਂ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਸ੍ਰਿਸ਼ਟੀ ਦੇ ਪੰਜ ਤੱਤ ਹਨ। ਸਰੀਰ ਨੂੰ ਬਣਾਉਣ ਵੇਲੇ ਵੀ ਪੰਜਾਂ ਤੱਤਾਂ ਦਾ ਮਿਸ਼ਰਣ ਕੀਤਾ ਗਿਆ ਹੈ ਅਤੇ ਇਸ ਸਰੀਰ ਦੇ ਵਿੱਚ ਜਿਹੜਾ ਮਨ ਖੇਡ ਰਿਹਾ ਹੈ, ਉਸ ਮਨ ਦੀ ਸੰਰਚਨਾ ਵੀ ਇਹਨਾਂ ਤੱਤਾਂ ਨਾਲ ਹੁੰਦੀ ਹੈ। ਏ ਮਨ ਸ਼ਕਤੀ, ਏ ਮਨ ਛੀਓ, ਏ ਮਨ ਪੰਚ ਤਤ ਕੋ ਜੀਓ। ਉਹਨਾਂ ਪੰਜਾਂ ਤੱਤਾਂ ਦੇ ਨਾਲ ਹੀ ਇਹ ਜੀਵ ਆਤਮਾ ਮਨ ਦੇ ਰੂਪ ਦੇ ਵਿੱਚ ਖੇਡਦੀ ਹੈ। ਪੰਜਾਂ ਤੋਂ ਸ੍ਰਿਸ਼ਟੀ, ਪੰਜਾਂ ਤੋਂ ਸਰੀਰ, ਪੰਜਾਂ ਤੋਂ ਮਨ ਅਤੇ ਅਗਾਂਹ ਜਾ ਕੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਮਨ ਦੀਆਂ ਸ਼ਕਤੀਆਂ ਵੀ ਪੰਜ ਗਿਆਨ ਇੰਦਰੀਆਂ ਕਰਕੇ ਹੁੰਦੀ ਹੈ, ਭਾਵ ਪੰਜ ਸੈਂਸ ਆਰਗਨ। ਪੰਚ ਸਖੀ ਮਿਲ ਮੰਗਲ ਗਾਇਆ। ਇਹ ਪੰਜ ਸਖੀ ਭਾਵ ਪੰਜ ਸੈਂਸ ਆਰਗਨ ਦੇ ਨਾਲ ਹੀ ਇਸ ਮਨ ਦੀ ਸ਼ਕਤੀ ਦਾ ਪਸਾਰਾ ਹੁੰਦਾ ਹੈ ਅਤੇ ਅਗਾਂਹ ਚੱਲ ਕੇ ਇਹਨਾਂ ਪੰਜਾਂ ਪੰਜਾਂ ਦੇ ਸੁਮੇਲ ਕਰਕੇ ਹੀ ਜੀਵ ਆਤਮਾ ਨਾਮ ਰਸ ਪੋਖਦੀ ਹੈ। ਪੰਚ ਭੂ ਆਤਮਾ ਹਰ ਨਾਮ ਰਸ ਪੋਖੈ। ਇਸ ਤਰੀਕੇ ਨਾਲ ਲੜੀਵਾਰ ਸ੍ਰਿਸ਼ਟੀ ਪੰਜ ਤੱਤਾਂ ਦੇ ਨਾਲ, ਸਰੀਰ ਪੰਜ ਤੱਤਾਂ ਦੇ ਨਾਲ, ਪੰਜਾਂ ਤੱਤਾਂ ਦੇ ਨਾਲ ਮਨ ਦਾ ਜੀਉ ਬਣਨਾ ਤੇ ਪੰਜਾਂ ਸ਼ਕਤੀਆਂ ਦੇ ਨਾਲ ਮਨ ਦੀ ਸ਼ਕਤੀ ਦਾ ਭਾਵ ਗਿਆਨ ਇੰਦਰੀਆਂ ਦਾ ਉਜਾਗਰ ਹੋਣਾ ਅਤੇ ਇਹਨਾਂ ਪੰਜਾਂ ਦੀ ਗਿਣਤੀ ਦੇ ਨਾਲ ਭੂ ਆਤਮਾ ਉਸ ਨਾਮ ਰਸ ਨੂੰ ਪੋਖਦੀ ਹੈ। ਲੜੀਵਾਰ ਪੰਜ ਦੇ ਅੰਕੜੇ ਨੂੰ ਸਮਝਾਉਂਦਿਆਂ ਹੋਇਆਂ ਗੁਰੂ ਪਾਤਸ਼ਾਹ ਜੀ ਇਹ ਰਮਜ਼ਾਂ ਦੀ ਦਾਤ ਸਾਨੂੰ ਬਖਸ਼ਦੇ ਹਨ। ਇਸੇ ਕਰਕੇ ਗੁਰੂ ਪਾਤਸ਼ਾਹ ਜੀ ਗੁਰਬਾਣੀ ਰਾਹੀਂ ਜਾਂ ਇਤਿਹਾਸ ਰਾਹੀਂ ਪੰਜਾਂ ਪੰਜਾਂ ਦੇ ਇਸ ਨੁਕਤੇ ਵੱਲ ਸਾਡਾ ਧਿਆਨ ਦਿਵਾਉਂਦੇ ਰਹਿੰਦੇ ਹਨ। ਗੌਰ ਕਰਨਾ, ਵਿਕਾਰਾਂ ਦੀ ਗਿਣਤੀ ਪੰਜ, ਪੰਜ ਗੁਣਾਂ ਦੀ ਗੱਲ, ਪੰਜ ਸ਼ਬਦ ਦੀ ਗੱਲ, ਪੰਜ ਸ਼ਸਤਰਾਂ ਦੀ ਗੱਲ, ਪੰਜ ਧੁਨੀਆਂ ਦੀ ਗੱਲ, ਪੰਜ ਇਸ਼ਨਾਨ ਦੀ ਗੱਲ, ਪੰਜ ਸਰੋਵਰਾਂ ਦੀ ਗੱਲ, Anandpur sahib ਦੇ ਅੰਦਰ ਪੰਜ ਕਿਲ੍ਹਿਆਂ ਦੀ ਗੱਲ, ਪੰਜ Amrit ਕੜਾਹ ਪ੍ਰਸ਼ਾਦ ਦੀ ਦੇਗ, ਪੰਜ ਕਕਾਰ, ਪੰਜ ਬਾਣੀਆਂ, ਪੰਜ ਆਬ, ਪੰਜ ਤਖਤ। ਇਸ ਸਾਰੀਆਂ ਰਮਜ਼ਾਂ ਨੂੰ ਗੁਰੂ ਪਾਤਸ਼ਾਹ ਜੀ ਗੁਰੂ Khalsa panth ਨੂੰ ਪੰਜਾਂ ਪਿਆਰਿਆਂ ਦੇ ਰੂਪ ਦੇ ਵਿੱਚ ਦਰਜਾ ਦੇ ਕੇ ਸਾਨੂੰ ਇਸ ਰਮਜ਼ ਤੋਂ ਜਾਣੂ ਕਰਾਉਂਦੇ ਹਨ ਤੇ ਸਾਡੇ ਮਨੁੱਖਾ ਜਨਮ ਵਿੱਚ ਲੋਕ ਅਤੇ ਪਰਲੋਕ ਵਿੱਚ ਸੁਹੇਲੇ ਕਿੱਦਾਂ ਹੋ ਸਕੀਏ, ਪੰਚ ਪ੍ਰਵਾਨ, ਪੰਚ ਪ੍ਰਧਾਨ ਕਿਸ ਤਰ੍ਹਾਂ ਬਣ ਸਕੀਏ, ਉਸ ਦੀ ਜੁਗਤ ਗੁਰੂ ਪਾਤਸ਼ਾਹ ਜੀ Vasakhi ਵਾਲੇ ਦਿਨ ਪੰਜਾਂ ਦੇ ਰੂਪ ਦੇ ਵਿੱਚ ਸਾਨੂੰ ਬਖਸ਼ਿਸ਼ ਕਰ ਗਏ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।